ਆਰੰਭਤਾ ਤੋਂ ਪਹਿਲਾਂ ਸਾਰੀ ਹੀ ਸੰਗਤ ਜੈਕਾਰੇ ਦਾ ਜਵਾਬ, ਜਿੱਥੋਂ ਤੱਕ ਵੀ ਸੰਗਤ ਆਪ ਇਸ ਸਥਾਨ ਤੇ ਹਾਜ਼ਰੀ ਭਰ ਰਹੇ ਹੋ, ਸਾਰਾ ਇਲਾਕਾ ਪੰਡਾਲ ਗੂੰਜ ਉੱਠੇ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੀ ਹੀ ਸੰਗਤ ਕਿਰਪਾ ਕਰਿਓ ਜੀ। ਬੋਲੇ ਸੋ ਨਿਹਾਲ। ਇਸ ਪਾਵਨ ਅਸਥਾਨ ਤੇ ਪਹੁੰਚਣ ਤੇ ਸਿੰਘ ਸਾਹਿਬ ਜੀ ਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ, ਬਾਬਾ ਬਲਬੀਰ ਸਿੰਘ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ। ਇਸ ਇਲਾਕੇ ਦੇ ਵੱਲੋਂ, ਸਮੁੱਚੇ ਪ੍ਰਬੰਧ ਦੇ ਵੱਲੋਂ ਜੀ ਆਇਆਂ ਨੂੰ ਅਸੀਂ ਆਖਦੇ ਹਾਂ, ਆਓ ਸਰਵਣ ਕਰੀਏ ਜੀ ਸਿੰਘ ਸਾਹਿਬ ਜੀ ਦੇ ਪਾਸੋਂ ਕਮਾਏ ਹੋਏ ਪ੍ਰਵਚਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਤੇ ਨਾਲ ਹੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਇੱਥੋਂ ਦੀ ਜਿਹੜੀ ਮੁੱਖ ਸੇਵਾਦਾਰ ਨੇ, ਪ੍ਰਧਾਨ ਤੇ ਜਿੰਨੇ ਵੀ ਕਮੇਟੀ ਦੇ ਮੈਂਬਰ ਸਾਹਿਬਾਨ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹ ਮਹਾਨ ਯੋਧੇ ਸੂਰਮੇ ਅਮਰ ਸ਼ਹੀਦ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਸੱਤਵੇਂ ਜਥੇਦਾਰ, ਉਹਨਾਂ ਦਾ ਆਪਾਂ ਸ਼ਹੀਦੀ ਜਿਹੜੇ ਪਿਛਲੇ ਦਿਨੀ ਆਪਾਂ ਮਨਾਇਆ ਤੇ ਅੱਜ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਸਮੁੱਚੇ ਹੀ ਖਾਲਸਾ ਪੰਥ ਵੱਲੋਂ, ਉੱਥੇ ਹੀ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਉਹਨਾਂ ਦੇ ਸ਼ਹੀਦੀ ਅਸਥਾਨ ਜਿਹੜਾ ਕੁੰਬੜਾ ਸੋਹਾਣਾ, ਹੁਣ ਇਸ ਵੇਲੇ ਮੋਹਾਲੀ ਜ਼ਿਲ੍ਹਾ ਹੈ ਪੰਜਾਬ ਦੇ ਵਿੱਚ, ਆਪਾਂ ਉਸ ਅਸਥਾਨ ਤੇ ਮਨਾ ਰਹੇ ਹਾਂ। ਭਾਵੇਂ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਦਾ ਜਿਹੜਾ ਜਨਮ ਹੈ ਉਹ ਪਿੰਡ ਨਰੰਗਪੁਰ, ਇਸ ਵੇਲੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਉੱਥੇ ਵੀ ਦਰਸ਼ਨ ਦਿਦਾਰੇ ਕਰਨ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ ਤੇ ਉੱਥੇ ਵੀ ਜਿਹੜੇ ਬਹੁਤ ਵੱਡੇ ਪ੍ਰੋਗਰਾਮ ਹਰ ਸਾਲ ਕਰਵਾਏ ਜਾਂਦੇ ਨੇ।
ਜਿੱਥੇ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਉਹਨਾਂ ਦੇ ਜਨਮ ਦਿਹਾੜਿਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਿੱਥੇ ਆਪਾਂ ਉਹ ਮਹਾਨ ਯੋਧੇ ਸੂਰਮਿਆਂ ਦਾ ਅੱਜ ਆਪਾਂ ਜਨਮ ਦਿਹਾੜੇ ਮਨਾ ਰਹੇ ਹਾਂ ਤੇ ਉਹਨਾਂ ਦੇ ਨਾਲ ਜਿਹੜੇ ਸ਼ਹੀਦ ਹੋਏ ਸਿੰਘਾਂ ਦਾ ਵੀ ਅੱਜ ਆਪਾਂ ਬਹੁਤ ਹੀ ਉਹਨਾਂ ਦਾ ਸਤਿਕਾਰ ਵਜੋਂ ਆਪਾਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਤੇ ਮੈਂ ਨਾਲ ਬੇਨਤੀ ਕਰਦਾ, ਮੇਰੇ ਬਹੁਤ ਹੀ ਜਿੱਥੇ ਆਪਣਾ ਖਾਲਸਾ ਪੰਥ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਵੀ ਆਪ ਜੀ ਨੂੰ ਸੰਦੇਸ਼ ਦੇਣਾ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਫੈਸਲੇ ਕੱਲ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਏ, ਪੰਜੇ ਸਿੰਘ ਸਾਹਿਬਾਨਾਂ ਨੇ, ਜਿਨ੍ਹਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ। ਕਹਿਣਾ ਬਹੁਤ ਔਖਾ ਹੁੰਦਾ, ਸੌਖਾ ਵੀ ਹੈ ਤੇ ਔਖਾ ਵੀ ਹੈ ਕਿ ਸਜ਼ਾ ਜਿਹੜੀ ਹੈ ਉਹ ਬਹੁਤ ਥੋੜੀ ਲਾਈ, ਸਜ਼ਾ ਤੇ ਸਜ਼ਾ ਹੀ ਹੈ। ਜਿਹੜੀ ਸਜ਼ਾ ਇਹਨਾਂ ਨੇ ਲਾਈ ਤੇ ਉਹ ਜਿਹੜਾ ਤਰੀਕਾ ਹੈ, ਮੈਂ ਇਤਿਹਾਸ ਦੇ ਵੀ ਪ੍ਰਮਾਣ ਆਪ ਜੀ ਨਾਲ ਥੋੜੇ ਸਾਂਝੇ ਕਰੂੰਗਾ, ਜਿਨ੍ਹਾਂ ਦਾ ਅੱਜ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ। ਇਹ ਉਹ ਮਹਾਨ ਯੋਧੇ ਸੂਰਮੇ ਜਿਨ੍ਹਾਂ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਕਮਾਨ ਸੰਭਾਲੀ ਤੇ ਸਭ ਤੋਂ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਜਿਨ੍ਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਦੋਂ ਆਪਾਂ ਸਾਰੇ ਗੁਰਸਿੱਖਾਂ ਨੂੰ ਹੁਕਮ ਕੀਤਾ ਸੀ, ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹੁਕਮ ਕੀਤਾ ਸੀ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਤੇ ਨਾਲ ਹੀ ਉਹਨਾਂ ਨੇ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਥੇ ਉਹਨਾਂ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਤੇ ਨਾਲ ਹੀ ਉਹਨਾਂ ਨੇ ਆਪਨ ਪਉ ਸ੍ਰੀ ਖਾਲਸਾ ਹੈ ਸੌਂਪਾ ਦਵਤਿਆ ਰੂਪ ਸਤਿਗੁਰੂ ਗ੍ਰੰਥਾ, ਜਿਹੜਾ ਆਪਣਾ ਸਰੂਪ ਸੀ ਉਹ ਖਾਲਸੇ ਨੂੰ ਬਖਸ਼ਿਸ਼ ਕੀਤਾ। ਤੇ ਉਹਨਾਂ ਨੇ ਜਿਹੜੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਥਾਪੀ ਦਿੱਤੀ ਤੇ ਉਹਨਾਂ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਹੁਕਮਨਾਮੇ ਬਖਸ਼ਿਸ਼ ਕੀਤੇ। ਤੇ ਨਾਲ ਹੀ ਉਹਨਾਂ ਨੇ ਹੁਕਮ ਕੀਤਾ ਸੀ, ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ, ਗਊ ਗਰੀਬ ਦੀ ਰੱਖਿਆ ਕਰਨੀ ਹੈ, ਜ਼ਬਰ ਜ਼ੁਲਮ ਦਾ ਟਾਕਰਾ ਕਰਨਾ ਹੈ। ਤੇ ਨਾਲ ਹੀ ਉਹਨਾਂ ਦੀ ਕਮਾਨ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਪੰਜਾਬ ਵੱਲ ਭੇਜਣਾ ਕੀਤਾ ਸੀ। ਤੇ ਜਿੱਥੇ ਉਹਨਾਂ ਨੇ ਆ ਕੇ ਆਪਾਂ ਦੇਖਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਪਾਣੀਪਤ, ਸਮਾਣਾ, ਸੰਢੌਰਾ, ਜਿਹੜਾ ਸਮਾਣਾ ਉੱਥੋਂ ਦੇ ਜਲਾਦ ਸੀ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੇ ਬਦਲੇ ਲਏ। ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਹਰ ਸਾਲ ਆਪਾਂ ਜਿੱਥੇ ਇੱਥੋਂ ਜਿਹੜਾ ਮਹਾਨ ਨਗਰ ਕੀਰਤਨ ਜਿਹੜਾ ਆਰੰਭ ਹੁੰਦਾ, ਜਿੱਥੇ ਅੱਜ ਵੀ ਜਿੱਥੇ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ, ਉਸ ਵੇਲੇ ਚੱਪੜ ਚਿੜੀ ਦੇ ਮੈਦਾਨ ਦੇ ਜੰਗ ਦੇ ਵਿੱਚ ਵਜ਼ੀਰ ਖਾਨ ਨੂੰ ਸੋਧ ਕੇ, ਜਿਹਨੇ ਧੋਖੇ ਦੇ ਨਾਲ ਗੁਰੂ ਸਾਹਿਬ ਦੇ ਪਿੱਛੇ ਭੇਜ ਕੇ ਗੁਰੂ ਸਾਹਿਬ ਦੇ ਨਾਲ ਧੋਖੇ ਦੇ ਨਾਲ ਵਾਰ ਕੀਤਾ ਸੀ ਖੰਜਰ ਦਾ, ਤੇ ਵਜ਼ੀਰ ਖਾਨ ਨੂੰ ਜਿਹੜਾ ਇਸੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਉਹਨੂੰ ਸੋਧ ਕੇ ਤੇ ਜਿਹੜੇ ਸਰਹੰਦ ਥੇਹ ਦੇ ਉੱਪਰ ਬੁੱਢਾ ਦਲ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਇਹਨਾਂ ਨੇ ਜਿਹੜੇ ਸੀ ਉੱਥੇ ਫਤਿਹ ਦੇ ਨਿਸ਼ਾਨ ਝੁਲਾਏ। ਅੱਜ ਵੀ ਹਰ ਸਾਲ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਉੱਥੇ ਫਤਿਹ ਦੇ ਨਿਸ਼ਾਨ ਉਹ ਥੇਹ ਦੇ ਉੱਪਰ ਝੁਲਾਏ ਜਾਂਦੇ ਨੇ। ਸੋ ਜਿੱਥੇ ਸਾਡੇ ਬਹੁਤ ਸਤਿਕਾਰਯੋਗ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਪਹੁੰਚੇ ਨੇ, ਮੈਨੂੰ ਯਾਦ ਹੈ ਉਹ ਵੀ ਸਮਾਂ ਜਦੋਂ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇਸ ਸਥਾਨ ਤੇ ਜਦੋਂ ਮੈਂ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚਿਆ, ਉਹਨਾਂ ਨੇ ਮੇਰੇ ਨਾਲ ਜਿਹੜੇ ਬਚਨ ਕੀਤੇ, ਉਦੋਂ ਬਾਬਾ ਪਰਮਜੀਤ ਸਿੰਘ ਜੀ ਵੀ ਇੱਥੇ ਹਾਜ਼ਰ ਸੀ ਨਾਲ। ਉਹਨਾਂ ਨੇ ਸਾਰਾ ਪੁੱਛਿਆ ਵੀ ਬਾਬਾ ਜੀ ਅੱਜ ਕੱਲ੍ਹ ਬੁੱਢਾ ਦਲ ਦੇ ਵਿੱਚ ਕੀ ਮਰਿਆਦਾ, ਕਿਵੇਂ ਅੰਮ੍ਰਿਤ ਛਕਾਉਂਦੇ ਨੇ, ਤੇ ਸਾਰਾ ਉਹਨਾਂ ਨੇ ਕਦੋਂ ਤੋਂ ਤੁਸੀਂ ਭਰਤੀ ਹੋਏ। ਤੇ ਫਿਰ ਜਦੋਂ ਮੈਂ ਉਹਨਾਂ ਨੂੰ ਦੱਸਿਆ ਤੇ ਫਿਰ ਉਹਨਾਂ ਨੇ ਆਪਣੀ ਜਿਹੜੀ ਸਾਖੀ ਵੀ ਸੁਣਾਈ ਕਿ ਬਾਬਾ ਜੀ ਮੈਂ ਵੀ ਬੁੱਢਾ ਦਲ ਦੇ ਵਿੱਚ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜਿਹੜੇ ਬੁੱਢਾ ਦਲ ਦੇ ਗਿਆਰ੍ਹਵੇਂ ਜਥੇਦਾਰ ਸੀ, ਉਹਨਾਂ ਵੇਲੇ ਬੁੱਢਾ ਦਲ ਦੇ ਵਿੱਚ ਭਰਤੀ ਹੋਇਆ। ਤੇ ਬੁੱਢਾ ਦਲ ਦੇ ਵਿੱਚ ਜਿੱਥੇ ਘੋੜਿਆਂ ਦੀ, ਰਸਾਲਿਆਂ ਦੀ ਸੇਵਾ ਸੰਭਾਲੀ ਤੇ ਉੱਥੇ ਜਿਹੜੇ ਹੈ ਬੁੱਢਾ ਦਲ ਦੇ ਵਿੱਚੋਂ ਹੀ ਅੰਮ੍ਰਿਤ ਛਕਿਆ ਸੀ। ਤੇ ਉਹ ਕਹਿੰਦੇ ਹੁਣ ਵੀ ਬਾਬਾ ਜੀ ਮੈਂ ਅੰਮ੍ਰਿਤ ਛਕਣਾ ਚਾਹੁੰਦਾ। ਉਦੋਂ ਬਾਬਾ ਪਰਮਜੀਤ ਸਿੰਘ ਜੀ ਵੀ ਨਾਲ ਸੀ। ਮੈਂ ਕਿਹਾ ਬਾਬਾ ਜੀ ਆਪ ਜੀ ਤੇ ਬ੍ਰਹਮ ਗਿਆਨੀ ਹੋ। ਕਹਿੰਦੇ ਨਹੀਂ, ਮੈਂ ਅੰਮ੍ਰਿਤ ਜ਼ਰੂਰ ਛਕਣਾ ਹੈ। ਗੁਰੂ ਸਾਹਿਬ ਦੇ ਉਹਨਾਂ ਤੇ ਇੰਨੀ ਅਪਾਰ ਕਿਰਪਾ ਸੀ, ਜਿਨ੍ਹਾਂ ਨੇ ਇਸ ਸਥਾਨ ਤੇ ਉਦੋਂ ਤੋਂ ਲੈ ਕੇ ਜਿਹੜੇ ਲੜੀਵਾਰ ਅਖੰਡ ਪਾਠ ਸਾਹਿਬ ਚਲਾਏ ਤੇ ਇਹ ਜਿਹੜੇ ਅਸਥਾਨਾਂ ਦੀਆਂ ਸੇਵਾਵਾਂ ਉਹਨਾਂ ਨੇ ਆਰੰਭ ਕੀਤੀਆਂ। ਤੇ ਜਦੋਂ ਬਾਬਾ ਵਿਨੋਦ ਸਿੰਘ ਜੀ ਹੋਰਾਂ ਤੋਂ ਬਾਅਦ ਦੂਸਰੇ ਜਥੇਦਾਰ ਦੀਵਾਨ ਦਰਬਾਰਾ ਸਿੰਘ ਜੀ, ਤੀਸਰੇ ਨਵਾਬ ਕਪੂਰ ਸਿੰਘ ਜੀ, ਚੌਥੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਤੇ ਜਿਹੜੇ ਪੰਜਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਨੈਣਾ ਸਿੰਘ ਜੀ, ਛੇਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ। ਆਪਾਂ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਹਾਂ, ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ, ਉਹ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਵਰਗਾ ਹੋਵੇ। ਤੇ ਅੱਜ ਆਪਾਂ ਬਹੁਤ ਮਾਣ ਨਾਲ ਇਹ ਕਹਿ ਸਕਦੇ ਹਾਂ ਕਿ ਉਸ ਜਗ੍ਹਾ ਤੇ ਜਿਹੜੇ ਸੇਵਾ ਨਿਭਾ ਰਹੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਕੱਲ ਜਿਹੜੇ ਫੈਸਲੇ ਕੀਤੇ, ਜਿਹੜਾ ਉਹਨਾਂ ਨੇ ਹੁਕਮ ਕੀਤਾ ਸੁਖਬੀਰ ਸਿੰਘ ਖੜਾ ਹੋ, ਤੇ ਜਦੋਂ ਖੜਿਆ ਹੋ ਕੇ ਉਹਨਾਂ ਨੇ ਜਿਹੜੀ ਆਪਣੀ ਇੱਕ ਗਲਤੀ ਦਾ ਜਿਹੜਾ ਅਹਿਸਾਸ ਕੀਤਾ ਤੇ ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਤੇ ਜਿਹੜਾ ਉਹਨਾਂ ਨੇ ਸਿਰ ਝੁਕਾ ਕੇ ਉਹ ਨਮਸਕਾਰ ਕਰਕੇ ਸਾਰੀ ਜਿਹੜੇ ਉਹਨਾਂ ਦੇ ਪਾਰਟੀ ਦੇ ਕਾਰਕੁਨ ਸੀ ਜਾਂ ਉਸ ਵੇਲੇ ਦੇ ਪਾਰਟੀ ਦੇ ਵਿੱਚ ਜਾਂ ਸਰਕਾਰ ਦੇ ਵਿੱਚ ਸ਼ਾਮਲ ਸੀ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਸਜ਼ਾ ਜਿਹੜੀ ਮਨਜ਼ੂਰ ਕੀਤੀ। ਇਹ ਫੈਸਲੇ ਜਿਹੜੇ ਬਹੁਤ ਵੱਡੇ ਸੀ ਤੇ ਜਿਹੜਾ ਇਹਨਾਂ ਨੇ ਇਹ ਫੈਸਲਾ ਲਿਆ ਕਿ ਜਿਹੜਾ ਬਾਦਲ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਸੀ, ਕਿਉਂਕਿ ਜਿਹੜਾ ਸੌਦੇ ਝੂਠੇ ਸਾਧ ਨੂੰ ਜਿਹੜਾ ਮਾਫ ਕਰਨਾ, ਜਿਹੜੇ ਉਸ ਵੇਲੇ ਜਿਹੜੇ ਸਰੂਪਾਂ ਦੇ ਇਲਜ਼ਾਮ ਜਾਂ ਗੋਲੀ ਚਲਾਉਣ ਦੇ ਇਲਜ਼ਾਮ, ਉਹ ਸਾਰੇ ਉਹਨਾਂ ਨੇ ਸਿਰ ਝੁਕਾ ਕੇ ਆਪਣੀ ਝੋਲੀ ਦੇ ਵਿੱਚ ਪਵਾਏ। ਸਜ਼ਾ ਤੇ ਸਜ਼ਾ ਹੀ ਹੈ। ਤੇ ਜਿਹੜਾ ਉਹਨਾਂ ਨੇ ਆਪਣੀ ਝੋਲੀ ਦੇ ਵਿੱਚ ਪਾ ਕੇ ਤੇ ਸਿੰਘ ਸਾਹਿਬ ਨੇ ਜਿਹੜੀ ਬੇਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ, ਜਿਹੜੀ ਹੈ ਆਪਣੀ ਮਰਿਆਦਾ, ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਹੋਰ ਵੀ ਬੁਲੰਦ ਹੋਇਆ। ਇਹ ਕਹਿਣਾ ਬੜਾ ਔਖਾ, ਕਿਉਂਕਿ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਉਹ ਆਪ ਹੀ ਸਭ ਕੁਝ ਸੀ। ਤੇ ਪਰ ਜਿਹੜੇ ਸਿੰਘ ਸਾਹਿਬ ਸ਼੍ਰੋਮਣੀ ਕਮੇਟੀ ਉੱਨੀ ਸੌ ਵੀਹ ਦੇ ਵਿੱਚ ਅੰਗਰੇਜ਼ਾਂ ਨੇ ਜਾਂਦੇ ਹੋਏ ਇਹ ਜਿਹੜਾ ਸੀ ਐਕਟ ਉੱਨੀ ਸੌ ਵੀਹ ਦੇ ਵਿੱਚ ਆਇਆ ਤੇ ਉੱਨੀ ਸੌ ਪੱਚੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ। ਤੇ ਜਿਹੜੇ ਸਿੰਘ ਸਾਹਿਬਾਂ ਨੂੰ ਇਹ ਕਹਿੰਦੇ ਸੀ ਇਹ ਤੇ ਜਿਵੇਂ ਬਾਦਲ ਕਹਿਣਗੇ, ਜਿਵੇਂ ਸ਼੍ਰੋਮਣੀ ਕਮੇਟੀ ਕਹੂਗੀ, ਉਹ ਜਿਹੜਾ ਸੀ ਇੱਕ ਪਾਸੇ ਕਰਕੇ ਇਹਨਾਂ ਨੇ ਜਿਹੜੇ ਇਤਿਹਾਸਕ ਫੈਸਲਾ ਜਿਹੜਾ ਉਹ ਕੱਲ੍ਹ ਸੁਣਾਇਆ, ਉਹਦੇ ਵਾਸਤੇ ਸਿੰਘ ਸਾਹਿਬ ਸਾਰੇ ਹੀ ਸਿੰਘ ਸਾਹਿਬ ਜਿਹੜੇ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ। ਜਿਹੜੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਜਦੋਂ ਨੌਸ਼ਹਿਰੇ ਜਿਹੜਾ ਹੁਣ ਪਾਕਿਸਤਾਨ ਦੇ ਵਿੱਚ ਹੈ, ਉਹ ਕਿਲੇ ਦੇ ਜਦੋਂ ਫਤਿਹ ਕਰਕੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਤੋਂ ਬਾਅਦ ਸੱਤਵੇਂ ਜਥੇਦਾਰ ਬੁੱਢਾ ਦਲ ਦੇ ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ, ਜਿਨ੍ਹਾਂ ਨੇ ਅੱਜ ਉਹਨਾਂ ਦਾ ਆਪਾਂ ਦੋ ਸੌ ਉਨਾਹਠਵਾਂ ਜਿਹੜਾ ਛੇ ਤੇ ਨੌ ਉਨਾਸੀ ਜਿਹੜਾ ਆਪਾਂ ਕਹਿ ਦਿੰਦੇ ਆ, ਇੱਕ ਘੱਟ ਸੱਤਰ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਮਨਾ ਰਹੇ ਆ। ਤੇ ਨਾਲ ਹੀ ਬੇਨਤੀ ਕਰਦਾ, ਜਦੋਂ ਬਾਬਾ ਹਨੂਮਾਨ ਸਿੰਘ ਜੀ ਨੇ ਕਮਾਨ ਸੰਭਾਲੀ, ਭਾਵੇਂ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਹੋਰਾਂ ਨੇ ਜਿੱਥੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਜਿੱਥੇ ਉਹਨਾਂ ਨੇ ਲਾਹੌਰ ਤੋਂ ਲੈ ਕੇ ਕਾਬਲ, ਕੰਧਾਰ, ਅਫਗਾਨਿਸਤਾਨ, ਬਹਾਵਲਪੁਰ ਤੇ ਸ਼੍ਰੀਨਗਰ, ਜੰਮੂ ਕਸ਼ਮੀਰ ਜਿਹਨੂੰ ਆਪਾਂ ਕਹਿੰਦੇ ਆ, ਤੇ ਦਿੱਲੀ ਤੋਂ ਪਾਰ ਤੱਕ ਜਿਹੜੇ ਆ ਉਹ ਖਾਲਸਾ ਪੰਥ ਬੁੱਢਾ ਦਲ ਨੇ ਜਿਹੜਾ ਰਾਜ ਭਾਗ ਕਾਇਮ ਕੀਤਾ। ਇਹ ਇਲਾਕੇ ਜਿੱਤ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੇ ਦਿੱਤੇ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਾਇਮ ਕੀਤਾ ਸੀ, ਉਹਨੂੰ ਬਚਾਉਂਦੇ ਹੋਏ ਜਿਹੜਾ ਖਾਲਸੇ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਤੇ ਜਦੋਂ ਮੁੱਦਕੀ ਦਾ ਜੰਗ ਜਿਹੜਾ ਆਰੰਭ ਹੋਇਆ, ਉਦੋਂ ਜਿਹੜਾ ਸੀ ਸ਼ਾਮ ਸਿੰਘ ਅਟਾਰੀ ਵਾਲਾ, ਉਹਨੂੰ ਬਾਬਾ ਹਨੂਮਾਨ ਸਿੰਘ ਜੀ ਕੋਲੇ ਉਹ ਪਹੁੰਚੇ ਕਿ ਬਾਬਾ ਜੀ ਮੈਂ ਤਾਂ ਹੁਣ ਬਜ਼ੁਰਗ ਹੋ ਚੁੱਕਿਆ ਤੇ ਮੇਰੇ ਕੋਲੇ ਮੇਰਾ ਸਰੀਰ ਹੀ ਹੈ। ਉਹਨਾਂ ਨੇ ਕਿਹਾ ਨਹੀਂ ਬਜ਼ੁਰਗ ਨਹੀਂ। ਉਹਨਾਂ ਨੇ ਤੀਹ ਹਜ਼ਾਰ ਫੌਜ ਜਿਹੜੀ ਨਿਹੰਗ ਸਿੰਘਾਂ ਦੀ ਤਿਆਰ ਬਰ ਤਿਆਰ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਦਿੱਤੀ ਤੇ ਜਿਹੜਾ ਮੁੱਦਕੀ ਦਾ ਜੰਗ ਜਿਹੜਾ ਉਹ ਫਤਿਹ ਕੀਤਾ, ਜਿੱਥੇ ਚਾਰ ਹਜ਼ਾਰ ਅੰਗਰੇਜ਼ਾਂ ਦੇ ਜਿਹੜੇ ਗੋਰਿਆਂ ਦੇ ਅਫਸਰ ਹੀ ਮਾਰੇ ਗਏ ਸੀ, ਫੌਜ ਦਾ ਤਾਂ ਕੋਈ ਅੰਤ ਹੀ ਨਹੀਂ। ਤੇ ਉਹ ਜੰਗ ਫਤਿਹ ਕਰਕੇ ਫਿਰ ਆਪ ਬਾਬਾ ਜੀ ਜਿਹੜੇ ਆ ਉਹ ਉੱਥੇ ਮੁੱਦਕੀ ਦੇ ਜੰਗ ਦੇ ਵਿੱਚ ਪਹੁੰਚੇ, ਉਹਨੂੰ ਫਤਿਹ ਕੀਤਾ। ਉੱਥੋਂ ਜਿਹੜਾ ਸੀ ਜਦੋਂ ਪਟਿਆਲੇ ਵੱਲ ਚਾਲੇ ਪਾਏ ਬਾਬਾ ਹਨੂਮਾਨ ਸਿੰਘ ਜੀ ਹੋਰਾਂ ਨੇ, ਪਟਿਆਲੇ ਜਿੱਥੇ ਗੁਰਦੁਆਰਾ ਬਗੀਚੀ ਬਾਬਾ ਬੰਬਾ ਸਿੰਘ ਜੀ ਛਾਉਣੀ ਬੁੱਢਾ ਦਲ ਹੈ, ਤੇ ਨਾਲ ਹੀ ਜਿਹੜਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਜਿੱਥੇ ਸ਼ਹੀਦਾਂ ਦਾ ਸ਼ਹੀਦੀ ਅਸਥਾਨ ਜਿਹੜਾ ਉੱਥੇ ਵੀ ਬਣਿਆ ਹੋਇਆ, ਤੇ ਕਿਸੇ ਵੇਲੇ ਇੱਥੇ ਜੋਤ ਚੱਲਦੀ ਸੀ, ਉਹ ਸ਼ਹੀਦਾਂ ਦਾ ਜਿਹੜਾ ਪੁਰਾਣਾ ਇੱਕ ਪਿੱਪਲ ਦਾ ਦਰਖਤ ਹੁੰਦਾ ਸੀ, ਉਹਦੇ ਥੱਲੇ ਜਿਹੜਾ ਹਰ ਵੇਲੇ ਜੋਤ ਚੱਲਦੀ ਸੀ, ਉਹ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਅੱਗੇ ਪਿੱਛੇ ਕਰਤਾ ਤੇ ਉਹ ਜਿਹੜਾ ਹੁਣ ਵੀ ਉਹ ਕਾਇਮ ਹੈ ਸ਼ਹੀਦੀ ਸਥਾਨ। ਇੱਥੇ ਜਿਹੜਾ ਉਦੋਂ ਦੇਖ ਕੇ ਆਏ ਕਿ ਪਟਿਆਲੇ ਵਾਲਾ ਰਾਜਾ ਜਿਹੜਾ ਗੁਰਸਿੱਖ ਹੈ, ਆਪਾਂ ਇਹਨਾਂ ਦੇ ਨਾਲ ਉਹ ਰਿਆਸਤ ਦੇ ਵਿੱਚ ਚੱਲਦੇ ਹਾਂ, ਪਰ ਪਤਾ ਨਹੀਂ ਸੀ ਉਦੋਂ ਦਾ ਜਿਹੜਾ ਪਟਿਆਲੇ ਦਾ ਰਾਜਾ ਕਰਮ ਸਿੰਘ ਕਰਮਲੀ, ਜਿਹਨੇ ਖਾਲਸਾ ਪੰਥ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਸੱਤਵੇਂ ਜਥੇਦਾਰ ਤੇ ਤੋਪਾਂ ਦੇ ਨਾਲ ਜਿਹੜੇ ਨਾਲ ਅੰਗਰੇਜ਼ਾਂ ਨਾਲ ਮਿਲ ਕੇ ਜਿਹੜਾ ਹਮਲਾ ਕੀਤਾ ਤੇ ਜਿਹੜਾ ਉੱਥੋਂ ਜੰਗ ਸ਼ੁਰੂ ਹੋਇਆ ਪਟਿਆਲੇ ਤੋਂ, ਉਧਰ ਜਿਹੜਾ ਘੜਾਮ ਹੈ ਦੇਵੀ ਨਗਰ ਦੇ ਕੋਲ, ਘੜਾਮ ਤੋਂ ਹੁੰਦੇ ਹੋਏ ਰਾਜਪੁਰਾ ਜਿਹੜਾ ਚੌਂਕ ਦੇ ਵਿੱਚ ਇਹ ਵੀ ਸ਼ਹੀਦੀ ਸਥਾਨ ਸੀ। ਹੁਣ ਛੋਟਾ ਜਿਹਾ ਉੱਥੇ ਮੰਦਿਰ ਦੀ ਨਿਸ਼ਾਨੀ ਹੈ, ਇੱਥੇ ਗੁਰਦੁਆਰਾ ਵੀ ਹੁੰਦਾ ਸੀ। ਮੈਂ ਬਚਪਨ ਦੇ ਵਿੱਚ ਬਾਬਾ ਸੰਤਾ ਸਿੰਘ ਜੀ ਨਾਲ ਦਰਸ਼ਨ ਕਰਦਾ ਰਿਹਾ। ਉੱਥੋਂ ਲੈ ਕੇ ਜਿਹੜਾ ਜੰਗ ਹੈ ਪੰਚਕੂਲਾ, ਉੱਥੇ ਬਾਬਾ ਅਬਦੂ ਸਿੰਘ ਜੀ ਬੁੱਢਾ ਦਲ ਦੀ ਹੁਣ ਵੀ ਛਾਉਣੀ ਹੈ ਤੇ ਉੱਥੇ ਉਹ ਸ਼ਹੀਦ ਹੋਏ। ਉੱਥੋਂ ਜਿਹੜਾ ਜੰਗ ਸੀ ਕੁੰਬੜਾ ਸੁਹਾਣਾ, ਇਸ ਜਗ੍ਹਾ ਤੇ ਜਦੋਂ ਬਾਬਾ ਜੀ ਪਹੁੰਚੇ ਤੇ ਉਹ ਜਿਹੜਾ ਤੋਪ ਦਾ ਗੋਲਾ ਉਹ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਹੋਰਾਂ ਦੇ ਜਦੋਂ ਲੱਗਿਆ ਤੇ ਉਹ ਇੱਥੇ ਸ਼ਹੀਦੀ ਜਿਹੜੀ ਉਹਨਾਂ ਨੇ ਪ੍ਰਾਪਤ ਕੀਤੀ। ਤੇ ਜਦੋਂ ਬਾਬਾ ਹਨੂਮਾਨ ਸਿੰਘ ਜੀ ਸ਼ਹੀਦ ਹੋਏ, ਜਿਹੜੀ ਨਾਲ ਫੌਜ ਸੀ ਉਹਨਾਂ ਨੇ ਜਿਹੜਾ ਆਪਣਾ ਜਥੇਦਾਰ ਅੱਠਵਾਂ ਜਥੇਦਾਰ ਬਾਬਾ ਪ੍ਰਹਲਾਦ ਸਿੰਘ ਜੀ ਨੂੰ ਥਾਪ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਅੱਠਵੇਂ ਜਥੇਦਾਰ ਬਾਬਾ ਪ੍ਰਹਲਾਦ ਸਿੰਘ ਜੀ ਨੂੰ ਥਾਪਿਆ ਤੇ ਜਿਹੜੇ ਚਾਰ ਹਜ਼ਾਰ ਸਿੰਘ ਵਿੱਚ ਬਚੇ ਅੱਸੀ ਹਜ਼ਾਰ ਚੋਂ, ਉਹ ਜਿਹੜੇ ਸੀ ਮਿੱਠਾਸਰ ਗੁਰਦੁਆਰਾ ਅਨੰਦਪੁਰ ਸਾਹਿਬ ਦੇ ਨਾਲ ਉਹ ਜ਼ਖਮੀ ਸਿੰਘਾਂ ਨੇ ਉੱਥੇ ਜਾ ਕੇ ਜੰਗਲ ਦੇ ਵਿੱਚ ਬੁੱਢਾ ਦਲ ਦੀ ਹੁਣ ਵੀ ਛਾਉਣੀ ਹੈ, ਉੱਥੇ ਜਾ ਕੇ ਜਿਹੜਾ ਮੱਲਮ ਪੱਟੀ ਕੀਤੀ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਨੰਦਪੁਰ ਸਾਹਿਬ ਨਮਸਕਾਰ ਕਰਕੇ ਤੇ ਜਦੋਂ ਹਜੂਰ ਸਾਹਿਬ ਚਲੇ ਗਏ, ਇੱਥੇ ਸਾਰੇ ਜਿਹੜੇ ਅੰਗਰੇਜ਼ ਵੀ ਤੇ ਜਿਹੜੇ ਰਾਜੇ ਸੀ ਰਿਆਸਤ, ਉਹ ਵੀ ਕਰਮ ਸਿੰਘ ਕਰਮਲੀ ਨੂੰ ਫਿਰ ਉਸ ਵੇਲੇ ਬੁੱਢਾ ਦਲ ਨੇ ਜਿਹੜਾ ਉਹ ਸ਼ਰਾਪ ਦਿੱਤਾ ਸੀ। ਕਰਮ ਸਿੰਘ ਕਰਮਲੀ ਜਿਹੜਾ ਰਾਜਾ ਹੋਊਗਾ ਇੱਥੋਂ ਦਾ ਪਟਿਆਲੇ ਦਾ, ਉਹ ਕੋਹੜੀ ਹੋ ਕੇ ਮਰੂਗਾ ਤੇ ਇਹਨਾਂ ਦੀ ਆਲ ਔਲਾਦ ਬੰਦ। ਉਹ ਜਿਹੜੇ ਸੀ ਬਚਨ ਪੂਰੇ ਹੋਏ। ਇਹਨਾਂ ਦੇ ਜਿਹੜੇ ਰਾਜਾ ਕੋਈ ਵੀ ਉਸ ਵੇਲੇ ਹੁੰਦਾ ਸੀ ਤੇ ਉਹ ਜਿਹੜਾ ਕੋਹੜੀ ਹੋ ਕੇ ਮਰਦਾ ਸੀ। ਫਿਰ ਜਿਹੜਾ ਉਹਨਾਂ ਤੋਂ ਬਾਅਦ ਦੋ ਜਿਹੜੇ ਜਦੋਂ ਰਾਜਾ ਤੀਸਰਾ ਜਿਹੜਾ ਆਇਆ ਕਰਮ ਸਿੰਘ ਕਰਮਲੀ ਤੋਂ ਬਾਅਦ ਤੇ ਬੁੱਢਾ ਦਲ ਦੇ ਜਿਹੜੇ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਤੋਂ ਬਾਅਦ ਅੱਠਵੇਂ ਬਾਬਾ ਪ੍ਰਹਲਾਦ ਸਿੰਘ ਜੀ, ਨੌਵੇਂ ਬਾਬਾ ਗਿਆਨ ਸਿੰਘ ਜੀ, ਦਸਵੇਂ ਬਾਬਾ ਤੇਜਾ ਸਿੰਘ ਜੀ ਤੇ ਗਿਆਰ੍ਹਵੇਂ ਬਾਬਾ ਸਾਹਿਬ ਸਿੰਘ ਜੀ ਜਦੋਂ ਬਣੇ ਜਥੇਦਾਰ, ਉਹ ਆ ਕੇ ਸ਼ਰਨੀ ਪਿਆ ਰਾਜਾ ਤੇ ਉਹਨੇ ਆ ਕੇ ਜਿਹੜੀ ਹੈ ਭੁੱਲ ਬਖਸ਼ਾਈ। ਜਿਨ੍ਹਾਂ ਨੇ ਉਹ ਭੁੱਲ ਬਖਸ਼ੀ, ਬਾਬਾ ਜੀ ਨੇ ਮਨਾ ਕਰਤਾ ਸੀ ਬਾਬਾ ਸਾਹਿਬ ਸਿੰਘ ਜੀ ਨੇ ਕਿ ਜਿਹੜੇ ਮਹਾਂਪੁਰਖਾਂ ਦੇ ਬਚਨ ਨੇ ਸਰਾਫ ਜਿਹੜਾ ਵਾਪਸ ਨਹੀਂ ਲਿਆ ਜਾਵੇਗਾ।
ਸੋ ਜਿਹੜੇ ਉਦੋਂ ਦੇ ਬਜ਼ੁਰਗ ਨਿਹੰਗ ਸਿੰਘ ਸੀ, ਉਹਨਾਂ ਨੇ ਕਿਹਾ ਕਿ ਬਾਬਾ ਜੀ ਸਾਨੂੰ ਜਿਹੜੀ ਹੈ ਉਹ ਸਜ਼ਾ ਮਿਲ ਜਾਵੇ, ਤੇ ਜਿਨ੍ਹਾਂ ਨੇ ਉਦੋਂ ਅਰਦਾਸ ਕੀਤੀ ਸੀ ਉਹ ਕੋਹੜੀ ਦੀ ਤੇ ਨਾਲ ਜਿਹੜਾ ਜਿਹੜੀ ਉਹਨਾਂ ਦੀ ਔਲਾਦ ਬੰਦ ਸੀ ਉਹ ਵੀ ਮਹਾਂਪੁਰਖ ਸੀ ਨਿਹੰਗ ਸਿੰਘ, ਤੇ ਉਹਨਾਂ ਨੇ ਜਦੋਂ ਅਰਦਾਸ ਕਰਕੇ ਆਪਣੇ ਤੇ ਸਾਰਾ ਪਾਪ ਲੈ ਲਿਆ, ਉਹਨਾਂ ਨੂੰ ਵੀ ਜਿਹੜਾ ਕੋਹੜ ਹੋ ਗਿਆ ਸੀ। ਤੇ ਉਹ ਵੀ ਜਿਹੜੀ ਬੁੱਢਾ ਦਲ ਦੀ ਛਾਉਣੀ ਹੈ ਅਗੰਮਗੜ੍ਹ, ਉਹਨਾਂ ਦੇ ਵੀ ਦੋਵੇਂ ਅਸਥਾਨ ਬਣੇ ਹੋਏ ਨੇ। ਉਹ ਜਿਹੜੇ ਨਿਹੰਗ ਸਿੰਘਾਂ ਨੇ ਅਰਦਾਸ ਕੀਤੀ ਸੀ, ਪਰ ਉਹਨਾਂ ਨੇ ਆਪਣੇ ਤੇ ਲੈ ਕੇ ਉਹ ਰਾਜੇ ਦੇ ਜਿਹੜੇ ਗੁਨਾਹ ਸੀ ਉਹ ਮਾਫ ਕੀਤੇ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਕੋਹੜ ਦੂਰ ਹੋਇਆ ਤੇ ਜਿਹੜੀ ਉਹਨਾਂ ਦੇ ਔਲਾਦ ਹੋਣੀ ਸ਼ੁਰੂ ਹੋਈ। ਸੋ ਬਾਬਾ ਜਿੱਥੇ ਗਿਆਰ੍ਹਵੇਂ ਜਥੇਦਾਰ ਬਾਬਾ ਸਾਹਿਬ ਸਿੰਘ ਜੀ, ਬਾਰ੍ਹਵੇਂ ਬਾਬਾ ਚੇਤ ਸਿੰਘ ਜੀ, ਤੇਰ੍ਹਵੇਂ ਬਾਬਾ ਸੰਤਾ ਸਿੰਘ, ਚੌਦ੍ਹਵੀਂ ਜਗ੍ਹਾ ਤੇ ਦਾਸ ਦਰਸ਼ਨ ਕਰ ਰਿਹਾ। ਸੋ ਆਪਾਂ ਮਹਾਨ ਯੋਧੇ ਸੂਰਮਿਆਂ ਦਾ ਅੱਜ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਜਨਮ ਦਿਹਾੜਾ ਬਾਬਾ ਹਨੂਮਾਨ ਸਿੰਘ ਜੀ ਹੋਰਾਂ ਦਾ ਮਨਾ ਰਹੇ ਹਾਂ। ਫੇਰ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਰੁਝੇਵਿਆਂ ਚੋਂ ਅੱਜ ਆਪਾਂ ਦੇਖ ਰਹੇ ਸੀ ਕਿੰਨੀ ਚਹਿਲ ਪਹਿਲ ਅਕਾਲ ਤਖਤ ਸਾਹਿਬ ਤੇ ਹੋਰ ਵੀ ਬਹੁਤ ਪ੍ਰੋਗਰਾਮ ਸੀ, ਪਰ ਰਾਤੀ ਬਚਨ ਹੋਏ ਕਿ ਬਾਬਾ ਜੀ ਸਿੰਘ ਸਾਹਿਬ ਜੀ ਆਪਾਂ ਉਹ ਮਹਾਨ ਯੋਧੇ ਸੂਰਮੇ ਸ੍ਰੀ ਅਕਾਲ ਤਖਤ ਸਾਹਿਬ ਦੇ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਉਹਨਾਂ ਦੇ ਜਨਮ ਦਿਹਾੜਿਆਂ ਤੇ ਜ਼ਰੂਰ ਹਾਜ਼ਰੀ ਲਵਾਉਣੀ ਹੈ। ਸਿੰਘ ਸਾਹਿਬ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਕੋਈ ਸਮਾਂ ਸੀ ਇਸ ਜਿਹੜੇ ਅਸਥਾਨ ਤੇ ਮਾਨ ਸਿੰਘ ਹੋਰੀ ਸ਼ਾਇਦ ਹੁਣ ਇੱਥੇ ਹੈ ਜਾਂ ਨਹੀਂ, ਪਰ ਉਹ ਚਾਬੀ ਲੈ ਕੇ ਇੱਥੋਂ ਦੀ ਤੁਸੀਂ ਬਜ਼ੁਰਗ ਕਈ ਹੋਣੇ ਆ, ਬਾਬਾ ਸੰਤਾ ਸਿੰਘ ਜੀ ਕੋਲੇ ਪਟਿਆਲੇ ਆ ਗਏ ਤੇ ਬਾਬਾ ਜੀ ਕਹਿੰਦੇ ਕੋਈ ਨਹੀਂ ਤੁਸੀਂ ਵੀ ਸਾਡੇ ਹੀ ਹੋ, ਤੁਸੀਂ ਸੰਭਾਲੋ ਕੋਈ ਗੱਲ ਨਹੀਂ। ਤੇ ਮੈਂ ਵੀ ਬਾਬਾ ਜੀ ਦਾ ਹਜ਼ੂਰੀ ਸੇਵਕ ਗੜਵਈ ਸੀ ਤੇ ਬਾਬਾ ਜੀ ਹੋਰੀ ਹਰ ਵਾਰੀ ਇੱਥੇ ਦਰਸ਼ਨ ਦਿਦਾਰੇ ਕਰਦੇ ਸੀ। ਹੁਣ ਵੀ ਜਿਹੜੇ ਇੱਥੋਂ ਦੇ ਮੁੱਖ ਜਿਹੜੇ ਸਾਡੇ ਪ੍ਰਧਾਨ ਨੇ ਜਾਂ ਹੈੱਡ ਗ੍ਰੰਥੀ ਮੈਂਬਰ ਸਾਹਿਬਾਨ ਸੁਹਾਣੇ ਦੇ, ਕੁੰਬੜੇ ਦੇ, ਸਾਰੇ ਜਿੱਥੇ ਪਰਵਿੰਦਰ ਸਿੰਘ ਜੀ ਬੈਠੇ ਨੇ ਬੜੇ ਪਿਆਰ ਵਾਲੇ, ਸਾਰੇ ਬਹੁਤ ਸਤਿਕਾਰ ਦਿੰਦੇ ਨੇ ਬੁੱਢਾ ਦਲ ਨੂੰ। ਹਰ ਸਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇੱਥੇ ਪੜਾਅ ਕੀਤਾ ਜਾਂਦਾ ਹੈ ਤੇ ਜਿਹੜਾ ਤਨ ਮਨ ਧਨ ਦੇ ਨਾਲ ਇਹ ਸੇਵਾਵਾਂ ਕਰਦੇ ਨੇ। ਮੈਂ ਬੇਨਤੀ ਕਰਦਾ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਬਾਣੇ ਦੇ ਧਾਰਨੀ ਹੋਵੋ। ਨਾਲ ਬੇਨਤੀ ਕਰਦਾ ਜਿਨ੍ਹਾਂ ਨੌਜਵਾਨ ਜਿਹੜੇ ਸਾਡੇ ਬੱਚੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ ਉਹ ਨਸ਼ਿਆਂ ਦਾ ਤਿਆਗ ਕਰਕੇ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਉਹ ਮਹਾਨ ਯੋਧੇ ਸੂਰਮੇ ਧੰਨ ਧੰਨ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਹੋਇਆ, ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।